ਅੱਜ ਮਿੱਤਰੋ ਕੋਟਕਪੂਰਾ ਮੰਡੀ ਦੇ ਉੱਤੇ ਖੜੇ ਆ, ਤੁਹਾਡੇ ਵਾਸਤੇ ਨਾ ਚਾਰ ਟਰੈਕਟਰ ਲੈ ਕੇ ਆ ਗਏ ਆ ਜੀ। Can Swaraj the Ford 3600 tractor ਆ, ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਬਾਈ ਜੀ।
ਠੀਕ ਠਾਕ ਜੀ?
ਵਧੀਆ ਵਧੀਆ ਬਾਈ।
ਸਾਰਿਆਂ ਤੋਂ ਪਹਿਲਾਂ ਇੱਧਰ ਸਵਰਾਜ 733 ਐਫਈ ਟਰੈਕਟਰ, ਕਿਹੜਾ ਮਾਡਲ ਹੈ ਜੀ?
ਇਹ 2005 ਮਾਡਲ ਆ ਜੀ।
2005 ਮਾਡਲ ਆ, ਨੰਬਰ 50 ਵਾ।
ਪੰਜਾਬ ਨੰਬਰ ਆ ਜੀ, ਨਵੇਂ ਟਾਇਰ ਆ ਜੇਕੇ ਕੰਪਨੀ ਦੇ।
ਠੀਕ ਹੈ ਜੀ, ਪੰਜਾਬ ਨੰਬਰ ਆ, ਚਾਰੇ ਟਾਇਰ ਜਮਾਂ ਨਵੇਂ।
ਹਾਂਜੀ ਬਾਈ।
ਠੀਕ ਹੈ ਜੀ, ਚਾਰੇ ਟਾਇਰ ਜਮਾਂ ਨਵੇਂ ਆ। ਤੇ ਗੱਲ ਕਰੀਏ ਬਾਈ ਜੀ ਰੰਗ ਪੇਂਟ।
ਰੰਗ ਪੇਂਟ ਵੀਰੇ ਅੱਧਾ ਕੁ ਮੰਨ ਕੇ ਚੱਲੋ ਹੋਇਆ ਵਿਆ, ਐਵੇਂ ਤੁਹਾਨੂੰ ਕਹੀ ਜਾਈਏ, ਇੰਜਨ ਗੇਅਰ ਜਮਾ ਓਕੇ।
ਠੀਕ ਆ, ਮਾੜਾ ਮੋਟਾ ਹੋਇਆ ਵਿਆ।
ਹਾਂਜੀ। ਹਾਂ।
ਬਾਕੀ ਮੇਨ ਗੱਲ ਹੁੰਦੀ ਬਾਈ ਇੰਜਨ ਗੇਅਰ ਦੀ।
ਇੰਜਨ ਗੇਅਰ ਜਮਾ ਸਹੀ ਹੈ ਬਾਈ।
ਇੰਜਨ ਗੇਅਰ ਦਾ ਟਰੈਕਟਰ ਪੂਰਾ ਚੰਗਾ ਬਾਈ, ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾਉਣ।
ਹਾਂਜੀ ਹਾਂਜੀ, ਕੋਈ ਚੱਕਰ ਹੀ ਕੋਈ ਨਹੀਂ। ਹਾਂਜੀ ਹਾਂਜੀ ਬਾਈ।
ਠੀਕ ਆ ਬਾਈ, ਫੇਰ ਸੌਦਾ ਲਾ ਸਕਦੇ ਹੋ। ਤੇ ਬਾਈ ਟਰੈਕਟਰ ਨਾਲ ਸਮਾਨ?
ਸਮਾਨ ਵੀਰੇ ਜਿਹੜਾ ਹੈਗਾ ਨਾਲ ਹੀ ਮਿਲੂ ਸਾਰਾ ਕੁਝ।
ਡੰਡਾ ਫੱਟੀ ਛਤਰੀ ਹੈ ਨਾ?
ਸਾਰਾ ਕੁਝ, ਸਾਰਾ ਕੁਝ ਮਿਲੂ ਬਾਈ।
ਠੀਕ ਆ ਬਾਈ, ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ ਤੇ ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਲਿਆ ਸਕਦੇ ਹੋ। ਬਾਈ ਡਾਕੂਮੈਂਟ ਕੰਪਲੀਟ?
ਓਕੇ ਓਕੇ ਵੀਰੇ, ਸਾਰਾ ਕੁਝ ਕਾਗਜ਼ ਪੱਤਰ ਓਕੇ ਮਿਲਣਗੇ ਤੁਹਾਨੂੰ।
ਠੀਕ ਆ ਬਾਈ, ਕਾਗਜ਼ ਪੱਤਰ ਆ ਬਾਈ ਹਜੇ ਤਾਂ ਨਾਲ ਦੀ ਹਨਾ।
ਹਾਂਜੀ ਹਾਂਜੀ ਬਾਈ, ਇੰਜਨ ਗੇਅਰ ਦਾ ਜਮਾ ਹੀ ਓਕੇ, ਕੋਈ ਚੱਕਰ ਨਹੀਂ ਯਾਰ। ਰੰਗ ਪੇਂਟ ਮਾੜੀ ਮੋਟਾ ਵੱਜ ਵਜਾ ਜਾਂਦਾ, ਉਹ ਕੋਈ ਚੱਕਰ ਨਹੀਂਗਾ।
ਆ ਬ੍ਰੇਕਾਂ ਬਰੂਕਾਂ ਨਾਲ ਦੀਆਂ। ਠੀਕ ਆ,
ਹਾਂ, ਕੋਈ ਮਗਾਲਿਆ ਖੜਿਆ ਨਹੀਂ ਕਿਤੋਂ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਆਵਾਜ਼ ਬੂਝ ਵੀ ਹੈ ਨਹੀਂ ਮਗਰ, ਜਮਾ ਹੀ ਸਹੀ ਹੈ।
ਵੀ ਪੂਰਾ ਚੰਗਾ।
ਮੈਂ ਕਹਣਾ ਬਈ ਯਾਰ ਅਗਲਾ ਚਲਾਊਗਾ, ਅਗਲਾ ਕਹੂਗਾ ਹਾਂ ਚੀਜ਼ ਹੈਗੀ ਹੈ।
ਬਸ ਠੀਕ ਆ ਬਾਈ, ਵਾਹ ਕੇ ਤਸੱਲੀ ਕਰਕੇ ਲਿਆਣ, ਕਾਗਜ਼ ਪੱਤਰ ਪੂਰੇ।
ਮੈਂ ਕਹਣਾ ਬਈ ਜਿਵੇਂ ਵੀਰੇ ਓਕੇ ਹੋਊਗਾ ਸਾਰਾ ਕੁਛ।
ਠੀਕ ਆ, ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਵੀਰੇ 2005 ਮਾਡਲ ਆ, 1,90,000 ਡਿਮਾਂਡ ਆ, ਬਾਕੀ ਹੋ ਜੂਗੀ ਵਾਧ ਘੱਟ, ਕੋਈ ਚੱਕਰ ਨਹੀਂ।
ਡਿਮਾਂਡ 1.90 ਆ, ਮੌਕੇ ਤੇ ਮਾਣ ਤਾਣ ਹੋ ਜੂ।
ਹਾਂਜੀ ਬਾਈ। ਮਾਨਤਾਨ ਹੋ ਜੂਗੀ।
ਠੀਕ ਆ, ਇਹ ਚਾਰੇ ਟਰੈਕਟਰ ਹੀ ਆਪਣੇ ਕੋਲੇ ਆ।
ਚਾਰੇ ਹੀ ਬਈ ਆਪਣੇ ਕੋਲ।
ਤੇ ਪਹਿਲਾਂ ਦੱਸ ਦਈਏ ਵੀ ਆਹ ਕਿਹੜੇ ਪਿੰਡ ਵਿਕਾਊ ਆ?
ਇਹ ਆਪਣਾ ਕੋਟਕਪੂਰਾ ਸ਼ਹਿਰ ਹੀ ਹੈ ਬਈ।
ਸ਼ਹਿਰ ਕੋਟਕਪੂਰਾ।
ਸ਼ਹਿਰ ਹੀ, ਹਾਂਜੀ।
ਠੀਕ ਆ, ਅੱਗੇ ਆ ਗਿਆ ਬਾਈ ਜੀ ਫੋਰਡ 3600। ਫੋਰਡ 3600, ਇਹ ਮਾਡਲ ਕਿਹੜਾ ਜੀ?
ਇਹ ਮਾਡਲ 93 ਆ ਬਾਈ। ਇਹ ਜਿੰਨਾ ਵੀ ਟਰੈਕਟਰ ਤੁਸੀਂ ਵੇਖ ਰਹੇ ਹੋ ਸਾਰਾ ਰੀਜਨਲ ਆ ਬਾਈ, ਇਕੱਲੇ ਸਟਿੱਕਰ ਮਾੜੇ ਮੋਟੇ ਜਿਹੜੇ ਦੂਰੀ ਲੱਗੇ ਹੋਏ, ਹੋਰ ਕਿਸੇ ਵੀ ਟਰੈਕਟਰ ਨੂੰ ਇੰਜਨ ਗੇਅਰ ਦੇ ਜਮਾ ਓਕੇ ਆ ਬਾਈ।
1993 ਮਾਡਲ, ਨੰਬਰ ਪੰਜਾਬ।
ਹਾਂ ਹਾਂ ਬਾਈ, ਪੰਜਾਬ ਨੰਬਰ ਆ ਬਾਈ।
ਟਾਇਰਾਂ ਦੀ ਗੱਲ ਕਰੀਏ।
ਟਾਇਰ ਬਾਈ ਅਗਲੇ ਦਾ ਹੈਗੇ ਐਮਆਰਐਫ ਦੇ ਅੱਧੇ ਕੋ, ਮਗਰਲੇ ਹੈਗੇ ਆ ਅਪੋਲੋ ਦੇ।
ਠੀਕ ਆ, ਇਹ ਕਿੰਨੇ ਪੈਸੇ?
ਇਹ 90 ਪੈਸੇ ਟਾਇਰ ਹੈਗੇ ਆ ਬਾਈ।
90%।
ਹਾਂਜੀ।
ਠੀਕ ਆ, ਰੰਗ ਪੇਂਟ ਦਾ ਰੀਜਨਲ।
ਰਿੰਗ ਰੀਜਨਲ ਬਾਈ।
ਠੀਕ ਆ, ਅਰੇ ਮਾਰੋ ਮਾਰਾ ਟਰੈਕਟਰ।
ਪੂਰਾ ਰੀਜਨਲ ਆ ਵੀਰੇ।
ਠੀਕ ਆ, ਸਮਾਨ ਇਹਦੇ ਨਾਲ ਬਈ ਪੂਰੀ
ਸਾਰਾ ਮਿਲੂ ਵੀਰੇ, ਡੰਡਾ ਫੱਟੀ ਜਿਵੇਂ ਵੀ ਹੈਗਾ।
ਡੰਡਾ ਫੱਟੀ ਛਤਰੀ।
ਸਾਰਾ ਕੁਝ ਜਿਵੇਂ ਹੈਗਾ ਸਾਰਾ ਹੀ ਮਿਲੂਗਾ ਜੀ।
ਠੀਕ ਆ ਬਾਈ, ਸਾਰਾ ਸਮਾਨ ਟਰੈਕਟਰ ਦੇ ਨਾਲ ਆ। ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾ ਸਕਦੇ ਆ।
ਤੇ ਹੋਰ ਹਾਂ ਹਾਂ ਬਾਈ, ਕੋਈ ਗੱਲ।
ਠੀਕ ਆ ਬਾਈ ਜੀ, ਤੇ ਬਾਈ ਇਹਦੀ ਕੀ ਡਿਮਾਂਡ ਆ ਫੋਰਡ ਦੀ?
ਇਹਦੀ ਵੀਰੇ 1,60,000 ਰੁਪਈਆ।
1,60,000 ਡਿਮਾਂਡ ਆ।
ਹਾਂ ਬਾਈ।
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਬਾਈ?
ਉਹ ਕਰ ਦਿਆਂਗੇ ਵੀਰੇ, ਮਾਨਤਾਨ ਕਰ।
ਠੀਕ ਆ ਬਾਈ, ਫੁੱਲ ਮਾਨਤਾਨ ਕੀਤਾ ਜਾਊਗਾ।
ਹਾਂਜੀ ਹਾਂਜੀ ਬਾਈ, ਫੁੱਲ ਕੀਤਾ ਜੀ।
ਠੀਕ ਹੈ ਜੀ, ਅੱਗੇ ਆ ਗਿਆ ਜੀ ਸਵਰਾਜ 735, ਇਹ ਮਾਡਲ ਕਿਹੜਾ?
ਹਾਂ ਬਾਈ, ਇਹ ਹੈਗਾ 2008 ਮਾਡਲ ਬਾਈ।
2008 ਮਾਡਲ, ਨੰਬਰ 50 ਵਾ।
ਪੰਜਾਬ ਨੰਬਰ ਆ ਬਾਈ।
ਤੇ ਇਹਦੇ ਮੂਹਰਲੇ ਟਾਇਰਾਂ ਦੀ ਗੱਲ ਕਰੀਏ।
ਮੂਹਰਲੇ ਹੈਗੇ ਮਾਈ ਮੰਨ ਕੇ ਚੱਲੋ ਅੱਧੇ ਮੰਨ ਕੇ ਚੱਲੋ, ਮਗਰਲੇ ਹੈਗੇ 80 ਪੈਸੇ ਬਾਈ।
ਠੀਕ ਆ, ਰੰਗ ਪੇਂਟ ਦਾ ਬਾਈ ਸਾਰਾ ਫੁੱਲ ਗਾਰੰਟੀ ਆ ਨਾ, ਕਾਲਮ ਵੀ ਨਹੀਂ ਲੱਗੀ ਕਿਤੇ?
ਰੀਨ ਵਾਲਾ ਬਾਈ ਸਾਰੇ। ਹਾਂ ਬਾਈ, ਸਾਰੇ। ਫੁੱਲ ਫੁੱਲ ਵੀਰੇ, ਨਹੀਂ ਨਹੀਂ ਵੀਰੇ, ਕਿਤੇ ਵੀ ਨਹੀਂ ਲੱਗੀ, ਤੇਲ ਬ੍ਰੇਕਾਂ 'ਚ ਇਹ।
ਠੀਕ ਆ ਬਾਈ, ਤੇਲ ਬ੍ਰੇਕ ਵਾਲਾ ਟਰੈਕਟਰ ਆ ਤੇ ਸਮਾਨ ਇਹਦੇ ਨਾਲ ਵੀ ਪੂਰਾ ਹੀ ਆ।
ਹਾਂ ਹਾਂ, ਪੂਰਾ ਬਾਈ।
ਠੀਕ ਆ, ਪੂਰਾ ਸਮਾਨ ਆ, ਡੰਡਾ ਪੱਟੀ ਛਤਰੀ, ਇੰਜਨ ਗੇਅਰ ਦਾ ਬਾਈ?
ਜਮਾ ਸਹੀ ਹੈ ਬਈ।
ਵਾਹ ਕੇ ਫੁੱਲ ਗਾਰੰਟੀ ਆ।
ਹਾਂ, ਵਾਹ ਕੇ ਚੈੱਕ ਕਰਕੇ ਲੈ ਜਾਓ, ਕੋਈ ਚੱਕਰ ਨਹੀਂ ਬਈ।
ਠੀਕ ਆ, ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾ ਸਕਦੇ ਹੋ, ਫੁੱਲ ਗਾਰੰਟੀ ਆ। ਸਵਰਾਜ 735 ਐਫ ਟਰੈਕਟਰ ਆ, 8 ਮਾਡਲ, ਤੇਲ ਬ੍ਰੇਕ ਹੈ ਨਾ ਜੀ?
ਹਾਂਜੀ ਬਈ, ਤੇਲ ਬ੍ਰੇਕ।
ਵਾਈਪਰ ਬੰਪਰ ਆਈ ਹੈ ਨਾ ਬਾਈ?
ਵਧੀਆ ਵਧੀਆ, ਇਹ ਮਿਲੂ ਸਾਰਾ ਕੁਝ ਵੀਰੇ।
ਠੀਕ ਆ, ਪੰਜਾਬ ਨੰਬਰ ਆ PB 31 ਤੇ ਬਾਈ ਕੀ ਡਿਮਾਂਡ ਹੈ?
ਇਹਦੀ ਵੀਰੇ 2,65,000 ਰੁਪਏ ਡਿਮਾਂਡ ਆ।
2.65 ਡਿਮਾਂਡ ਹੀ ਆ, ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ?
ਹਾਂ ਵੀਰੇ। ਕਰ ਦਿਆਂਗੇ ਬਾਈ, ਕੋਈ ਚੱਕਰ ਨਹੀਂ, ਫੁੱਲ ਮਾਨਤਾਨ ਕਰ ਦਿਆਂਗੇ।
ਠੀਕ ਆ, ਪੂਰਾ ਮਾਨਤਾਨ ਕੀਤਾ ਜਾਊਗਾ ਜੀ। ਤੇ ਇੱਕ ਟਰੈਕਟਰ ਐਂਡ ਵਾਲਾ ਟਰੈਕਟਰ ਆ ਸਵਰਾਜ 855, ਇਹ ਕਿਹੜਾ ਮਾਡਲ ਆ?
ਇਹ 14 ਮਾਡਲ ਆ ਬਈ।
14 ਮਾਡਲ, ਨੰਬਰ ਪੰਜਾਬ, PB 30 Shri Muktsar Sahib ਦਾ ਨਾ?
ਪੰਜਾਬ ਆ ਬਈ। ਹਾਂਜੀ ਬਈ।
ਤੇ ਮੂਹਰਲੇ ਟਾਇਰ?
ਮੂਹਰਲੇ ਮੰਨ ਕੇ ਚੱਲੋ 60 ਪੈਸੇ, ਮਗਰਲੇ 80 ਪੈਸੇ ਟਾਇਰ ਆ।
ਮੂਹਰਲੇ 60 ਪੈਸੇ, ਮਗਰਲੇ 80 ਪੈਸੇ।
ਹਾਂ।
ਇਹ ਰੰਗ ਪੇਂਟ ਦਾ?
ਰੀਨ ਵਾਲਾ ਬਈ।
ਸਾਰਾ?
ਸਾਰਾ ਰੀਨ ਵਾਲੇ ਦਾ ਜੱਟ।
ਸਾਰਾ ਰੀਜਨਲ ਆ, ਰੰਗ ਪੇਂਟ ਦਾ ਤੇ ਸਮਾਨ ਇਹਦੇ ਨਾਲ ਵੀ ਪੂਰਾ ਹੀ ਆ ਬਈ?
ਸਾਰਾ ਸਾਰਾ ਡੰਡਾ ਫੱਟੀ ਸਾਰਾ ਕੁਝ ਮਿਲੂ ਬਈ।
ਠੀਕ ਆ ਬਈ, ਪੂਰਾ ਸਮਾਨ ਆ, ਡਬਲ ਡੈਸ਼ ਦੀ।
ਡਬਲ ਡਿਸਟ੍ਰੀਬਿਊਟਰ ਚ ਵੀਰੇ, ਤੇਲ ਬ੍ਰੇਕਾਂ ਡੇ ਆਹ ਹੀ ਟੌਪ ਮਾਡਲ ਗਿਆ ਨਾ।
ਠੀਕ ਆ, ਟੌਪ ਮਾਡਲ ਟਾਇਰ ਨਾਲ ਦੇ ਹਨਾ ਬਈ?
ਹੂੰ। ਨਾਲ ਦੇ ਬਈ।
ਇੰਜਨ ਗੇਅਰ ਦਾ ਇਹ ਕਿਵੇਂ ਆ? ਇਹ ਕਿਰਲੋਸਕਰ ਇੰਜਨ?
ਇਹ ਨਹੀਂ ਵੀਰੇ, ਸਵਰਾਜ ਇੰਜਨ ਚ ਹੀ ਆ, ਇੰਜਨ ਗੇਅਰ ਜਮਾ ਓਕੇ ਆ, ਕੋਈ ਚੱਕਰ ਨਹੀਂ।
ਜਮਾ ਓਕੇ ਆ, ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾ ਸਕਦੇ ਆ ਬਾਈ?
ਹਾਂ ਬਾਈ, ਗੱਲ ਹੀ ਕੋਈ ਨਹੀਂ ਯਾਰ।
ਠੀਕ ਆ, 14 ਮਾਡਲ ਆ ਤੇ ਇਹਦੀ ਕੀ ਡਿਮਾਂਡ ਰੱਖੀ?
ਇਹਦੀ ਵੀਰੇ 4,55,000 ਰੁਪਏ ਡਿਮਾਂਡ ਆ, ਬਾਕੀ ਮਾਨ ਹਾਂ ਵੀਰੇ।
4,55,000 ਡਿਮਾਂਡ ਆ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ?
ਬਾਕੀ ਆਪਾਂ ਮਾਨਤਾਨ ਕਰ ਦਿਆਂਗੇ, ਜਿਹੜਾ ਵੀ ਵੀਡੀਓ ਕਰਕੇ ਸ਼ੇਅਰ ਕਰਕੇ ਆਊਗਾ, ਫੁੱਲ ਮਾਨਤਾਨ ਕਰਾਂਗੇ।
ਠੀਕ ਆ। ਤੇ ਬਾਈ ਜੀ ਇਹ ਚਾਰੇ ਟਰੈਕਟਰ ਇੱਕ ਵਾਰੀ ਦੱਸੋ ਕਿਹੜੇ ਪਿੰਡ ਵਿਕਾਊ?
ਕੋਟ ਕਪੂਰੇ ਆ ਬਾਈ।
ਸ਼ਹਿਰ ਕੋਟਕਪੂਰਾ।
ਹਾਂ।
ਤੇ ਨੰਬਰ ਬੋਲੋ।
98722 64678।
ਠੀਕ ਹੈ ਜੀ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਦਾਨ ਫੁੱਲ ਕਰ।
ਮੈਂ ਕਹਿੰਦਾ ਵੀਰੇ ਫੁੱਲ ਮੋੜ ਦੇ ਨਹੀਂ ਆਪਾਂ, ਅਗਲਾ ਆ ਕੇ ਚੀਜ਼ ਸਹੀ ਆ ਤਾਂ ਫਿੱਟ ਕਰੇ, ਰੇਟ ਵਾਲੇ ਪਾਸੋਂ ਨਹੀਂ ਆਪਾਂ ਜਾਣ ਦਿੰਦੇ।
ਠੀਕ ਆ ਬਾਈ, ਵੀਡੀਓ ਨੂੰ ਕਰ ਦਿਓ ਸ਼ੇਅਰ, ਧੰਨਵਾਦ।